ਹਰੇਕ ਇਨਸਾਨ ਦਾ ਜ਼ਿੰਦਗੀ ਵਿੱਚ ਇੱਕੋ ਮਕਸਦ ਹੁੰਦਾ ਹੈ ਕਿ ਜਦੋਂ ਉਹ ਜਵਾਨੀ ਵਿੱਚ ਪੈਰ ਰੱਖੇ ਜਾਂ ਉਹਦਾ ਪਰਿਵਾਰ ਉਹਦਾ ਨਾਲ ਹੋਵੇ ਤਾਂ ਉਹ ਇੱਕ ਸੁਖੀ ਜ਼ਿੰਦਗੀ ਬਤੀਤ ਕਰੇ। ਪਰ ਅੱਜ ਇੱਕ ਐਸੇ ਜੋੜੇ ਨਾਲ ਮਿਲਾਉਣ ਜਾ ਰਹੇ ਹਾਂ ਜਿਹੜਾ ਕਿ ਬਟਾਲਾ ਤੋਂ ਅੰਮ੍ਰਿਤਸਰ ਬਾਈਪਾਸ ਦੇ ਉੱਪਰ ਸੈਦ ਮੁਬਾਰਕ ਪਿੰਡ ਵਿੱਚ ਰਹਿ ਰਿਹਾ ਹੈ। ਪਰਿਵਾਰ ਦੇ ਹਾਲਾਤ ਤੁਹਾਨੂੰ ਵਿਖਾ ਦਿੰਦੇ ਹਾਂ। ਇਹ ਕਮਰੇ ਦੀਆਂ ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਿਸ ਵਿੱਚ ਇਹ ਦੋਨੋਂ ਜੀ ਆਪਣੇ ਦੋ ਬੱਚਿਆਂ ਨਾਲ ਰਹਿੰਦੇ ਹਨ। ਤੁਸੀਂ ਇਸ ਕਮਰੇ ਦੇ ਹਾਲਾਤ ਵੇਖ ਸਕਦੇ ਹੋ, ਛੱਤ ਦੇ ਹਾਲਾਤ ਵੇਖ ਸਕਦੇ ਹੋ, ਜਿਹੜੀ ਕਿਸੇ ਵਕਤ ਵੀ ਡਿੱਗ ਸਕਦੀ ਹੈ ਅਤੇ ਕਿਸੇ ਵੱਡੇ ਹਾਦਸੇ ਦਾ ਕਾਰਨ ਬਣ ਸਕਦੀ ਹੈ। ਅੱਜ ਸਾਡੇ ਚੈਨਲ ਦੇ ਜ਼ਰੀਏ ਇਹ ਜੋੜਾ ਤੁਹਾਨੂੰ ਗੁਹਾਰ ਲਗਾ ਰਿਹਾ ਹੈ। ਗੁਹਾਰ ਸਿਰਫ ਇਸ ਗੱਲ ਦੀ ਕਿ ਇਹਨਾਂ ਨੂੰ ਕੋਈ ਨਾ ਕੋਈ ਕਾਰੋਬਾਰ ਖੋਲ੍ਹ ਕੇ ਦਿੱਤਾ ਜਾਵੇ ਤਾਂ ਕਿ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ। ਆਓ ਗੱਲਬਾਤ ਕਰਦੇ ਹਾਂ ਇਹਨਾਂ ਦੋਨਾਂ ਜੀਆਂ ਦੇ ਨਾਲ, ਜਿਸ ਵਿੱਚੋਂ ਜੋ ਪਤੀ ਹੈ ਉਹ ਪਹਿਲਾਂ ਅਪਾਹਜ ਸੀ ਅਤੇ ਉਸ ਤੋਂ ਬਾਅਦ ਉਸਨੇ ਜੋ ਦਿਹਾੜੀ ਲਗਾਉਣੀ ਸ਼ੁਰੂ ਕੀਤੀ ਤਾਂ ਕਿ ਪਰਿਵਾਰ ਨੂੰ ਪਾਲਿਆ ਜਾ ਸਕੇ। ਉਸ ਤੋਂ ਬਾਅਦ ਉਹਦਾ ਇੱਕ ਐਕਸੀਡੈਂਟ ਹੁੰਦਾ ਹੈ, ਜਿਸ ਵਿੱਚ ਉਸ ਦੀਆਂ ਲੱਤਾਂ ਤੇ ਸੱਟ ਲੱਗਦੀ ਹੈ ਅਤੇ ਹੁਣ ਬਿਲਕੁਲ ਨਕਾਰਾ ਹੋ ਕੇ ਬੈਠ ਚੁੱਕਾ ਹੈ। ਅੱਜ ਉਹ ਇੰਨੀ ਮਦਦ ਦੀ ਗੁਹਾਰ ਮੰਗ ਲਿਆ ਹੈ ਕਿ ਉਸ ਨੂੰ ਕੋਈ ਨਾ ਕੋਈ ਕਾਰੋਬਾਰ ਖੋਲ੍ਹ ਕੇ ਦਿੱਤਾ ਜਾਵੇ ਤਾਂ ਕਿ ਉਹ ਆਪਣੇ ਇਸ ਪਰਿਵਾਰ ਦੇ ਜੋ ਜੀ ਹਨ ਉਹਨਾਂ ਦਾ ਪਾਲਣ ਪੋਸ਼ਣ ਕਰ ਸਕੇ। ਆਓ ਗੱਲਬਾਤ ਕਰਕੇ ਸਾਰੀ ਹੱਡ ਬੀਤੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਆ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਸ਼ੁਭ ਨਾਮ ਕੀ ਹੈ ਤੇ ਕਿੱਥੇ ਰਹਿੰਦੇ ਹੋ?
ਮੇਰਾ ਨਾਮ ਯੂਨਸ ਆ। ਅਸੀਂ ਪਿੰਡ ਸੈਦ ਮੁਬਾਰਕ ਅੰਮ੍ਰਿਤਸਰ ਰੋਡ 'ਤੇ ਰਹਿੰਦੇ ਬਟਾਲਾ।
ਯੂਨਸ ਜੀ, ਸਭ ਤੋਂ ਪਹਿਲਾਂ ਆਪਣੇ ਹਾਲਾਤ ਦੱਸੋ। ਇੱਕ ਤੁਸੀਂ ਪਹਿਲਾਂ ਹੀ ਕੁਦਰਤੀ ਤੌਰ ਤੇ ਅਪਾਹਜ ਸੀ, ਉਸ ਤੋਂ ਬਾਅਦ ਕੀ ਹੋਇਆ ਕਿ ਹੁਣ ਤੁਸੀਂ ਕੰਮਕਾਰ ਤੋਂ ਵੀ ਨਕਾਰੇ ਹੋ ਕੇ ਬੈਠੇ ਹੋ?
ਹਾਂਜੀ। ਭਾਜੀ, ਮੈਂ ਜਾ ਰਿਹਾ ਸੀ ਸਾਈਕਲ 'ਤੇ, ਅੱਗੋਂ ਇੱਕ ਮੋਟਰਸਾਈਕਲ ਦੇ ਨਾਲ ਨਸ਼ਾ ਨੁਸ਼ਾ ਉਹਨੇ ਕੀਤਾ ਹੋਇਆ ਸੀ, ਉਹਨੇ ਮੇਰੇ ਵਿੱਚ ਮੋਟਰਸਾਈਕਲ ਲਿਆ ਕੇ ਮਾਰਤਾ ਅਤੇ ਮੇਰੀ ਲੱਤ 'ਤੇ ਸੱਟ ਲੱਗ ਗਈ ਔਰ ਪਲੇਟਾਂ ਪਈਆਂ ਦੋਨਾਂ ਸਾਈਡਾਂ 'ਤੇ। ਔਰ ਹੁਣ ਮੇਰੇ ਕੋਲ ਨਾ ਚੱਲਿਆ ਜਾਂਦਾ, ਨਾ ਤੁਰਿਆ ਫਿਰਿਆ ਜਾਂਦਾ, ਨਾ ਕਿਤੇ ਕੰਮ ਕਰਦਾ ਅਤੇ ਬਹੁਤ ਮਾੜੇ ਹਾਲਾਤ ਆ ਘਰ ਦੇ ਵੀ, ਆਰਥਿਕ ਵੀ ਬਹੁਤ ਤੰਗੀ ਆ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ? ਤੇ ਫਿਰ ਜਦੋਂ ਕਾਰੋਬਾਰ ਕੋਈ ਨਹੀਂ ਹੈ, ਮਹਿੰਗਾਈ ਬੜੀ ਹੈ, ਪਰਿਵਾਰ ਦਾ ਪਾਲਣ ਪੋਸ਼ਣ, ਬੱਚਿਆਂ ਦੀ ਪੜ੍ਹਾਈ, ਹੋਰ ਬੜੇ ਖਰਚੇ ਹੁੰਦੇ ਆ, ਫਿਰ ਕਿਸ ਤਰ੍ਹਾਂ ਖਰਚੇ ਚਲਾਉਂਦੇ?
ਭਾਜੀ, ਪਰਿਵਾਰ ਦੇ ਵਿੱਚ ਮੈਂ ਅਤੇ ਮੇਰੇ ਦੋ ਪਤਨੀ, ਦੋ ਬੱਚੇ ਆ ਸਾਡੇ ਭਾਜੀ। ਅਤੇ ਪਰਿਵਾਰ ਦਾ ਭਾਜੀ ਖਰਚਾ ਇੱਦਾਂ ਹੀ ਕੋਈ ਆਂਢ ਗੁਆਂਢ ਥੋੜ੍ਹਾ ਬਹੁਤਾ ਕੋਈ ਕਰ ਦਿੰਦਾ ਤਾਂ ਸਾਡਾ ਦੋ ਚਾਰ ਦਿਨ ਲੰਘ ਜਾਂਦੇ ਆ। ਫਿਰ ਕੋਈ ਹੋਵੇ ਤਾਂ ਚੱਲ ਜਾਂਦਾ, ਨਹੀਂ ਤਾਂ ਫਿਰ ਭਾਜੀ ਬਹਿ ਜਾਈਦਾ ਇੱਦਾਂ ਹੀ ਚੁੱਪ ਕਰਕੇ। ਬੱਚਿਆਂ ਨੂੰ ਤਾਂ ਭਾਜੀ ਖਾਣ ਨੂੰ ਚਾਹੀਦਾ ਹੀ ਆ, ਬੱਚੇ ਕਰਦੇ ਥੋੜ੍ਹੀ ਜਿੱਦ, ਉਹਨਾਂ ਨੂੰ ਵੀ ਥੋੜ੍ਹਾ ਸਮਝਾ ਸਮਝੂ ਲਈਦਾ ਵਾ। ਇਸ ਕਰਕੇ ਕੰਮ ਕਾਰ ਦਾ ਤਾਂ ਬਹੁਤ ਔਖਾ ਵਾ ਭਾਜੀ, ਘਰ ਦਾ ਗੁਜ਼ਾਰਾ ਬਹੁਤ ਔਖਾ ਵਾ।
ਸਭ ਤੋਂ ਪਹਿਲਾਂ ਆਪਣੀ ਪਤਨੀ ਬਾਰੇ ਦੱਸੋ, ਕਿਉਂਕਿ ਤੁਹਾਡਾ ਵਿਆਹ ਹੋਇਆ, ਵਿਆਹ ਤੁਹਾਡਾ ਕਿੱਥੇ ਹੋਇਆ? ਪਤਨੀ ਜਿੱਦਾਂ ਤੁਸੀਂ ਦੱਸਿਆ ਆਫ ਕੈਮਰਾ ਕਿ ਨਾ ਬੋਲ ਸਕਦੇ ਆ ਨਾ ਸੁਣ ਸਕਦੇ ਆ, ਫਿਰ ਜਦੋਂ ਤੁਹਾਡਾ ਵਿਆਹ ਹੋਇਆ ਤੇ ਫਿਰ ਕਿੱਦਾਂ ਤੁਹਾਡੀ ਜ਼ਿੰਦਗੀ ਬਤੀਤ ਹੋ ਰਹੀ ਹੈ ਪਤਨੀ ਨਾਲ?
ਭਾਜੀ ਵਿਆਹ ਸਾਡਾ ਹੋਇਆ ਸੀ, ਮਤਲਬ ਸਾਡੇ ਰਿਸ਼ਤੇਦਾਰਾਂ 'ਚੋਂ ਹੀ ਇਹਨਾਂ ਅਤੇ ਉਹ ਵੀ ਇਹਨਾਂ ਦੇ ਵੀ ਕੋਈ ਰਿਸ਼ਤਾ, ਸਾਡੀ ਥੋੜ੍ਹੀ ਰਿਸ਼ਤੇਦਾਰੀ ਸੀ, ਉਹਨਾਂ ਨੇ ਸਾਡਾ ਚਲੋ ਇੱਦਾਂ ਪੁੱਛ ਗਿੱਛ ਕੇ ਕਰਤਾ ਵਿਆਹ। ਅਤੇ ਭਾਜੀ ਉਹਨਾਂ ਦੱਸਿਆ ਸੀ ਕਿ ਇਹ ਨਹੀਂ ਬੋਲਦੇ, ਨਹੀਂ ਸੁਣਦੇ, ਫਿਰ ਵੀ ਅਸੀਂ ਚਲੋ ਐਕਸੈਪਟ ਕੀਤਾ, ਚਲੋ ਕੋਈ ਗੱਲ ਨਹੀਂ ਕਿ ਸਾਡਾ ਜੀਵਨ ਚਲੋ ਵਧੀਆ ਲੰਘੇਗਾ। ਵਧੀਆ ਗੁਜ਼ਰਿਆ ਸੀ ਭਾਜੀ, ਥੋੜ੍ਹਾ ਬਹੁਤਾ ਆਪਣਾ ਗੁਜ਼ਾਰਾ ਗੁਜ਼ਰ ਬਸਰ ਹੋ ਰਿਹਾ ਸੀ, ਲੇਕਿਨ ਸੱਟ ਲੱਗਣ ਕਾਰਨ ਬਹੁਤ ਮੁਸ਼ਕਿਲ ਹੋ ਗਈ, ਬਹੁਤ ਮੰਦੇ ਹਾਲਾਤ ਹੋ ਗਏ।
ਯੂਨਸ ਜੀ, ਪਰਿਵਾਰ ਦਾ ਜੋ ਇੱਥੇ ਮਕਾਨ ਹੈ, ਉਹਦੀ ਛੱਤ ਦੇ ਹਾਲਾਤ ਸਾਡਾ ਕੈਮਰਾ ਵੀ ਵਿਖਾਏਗਾ। ਸਰਕਾਰ ਵੱਲੋਂ ਬਣੀਆਂ ਸਕੀਮਾਂ ਦਿੱਤੀਆਂ ਜਾਂਦੀਆਂ, ਕੱਚੀਆਂ ਛੱਤਾਂ ਨੂੰ ਪੱਕਾ ਕੀਤਾ ਜਾਏਗਾ। ਕੀ ਕਦੀ ਤੁਸੀਂ ਪਿੰਡ ਦੇ ਮੋਹਤਬਰਾਂ ਨਾਲ ਜਾਂ ਜਿੱਦਾਂ ਕੋਈ ਸਰਪੰਚ ਨੇ ਜਾਂ ਹੋਰ ਮੋਹਤਬਰ ਨੇ ਕਦੀ ਗੱਲਬਾਤ ਕਰਕੇ ਤੁਸੀਂ ਕਿਹਾ ਕਿ ਸਰਕਾਰ ਵੱਲੋਂ ਕੋਈ ਸਕੀਮ ਹੈ ਤੇ ਤੁਹਾਨੂੰ ਉਹਦਾ ਫਾਇਦਾ ਮਿਲੇ?
ਭਾਜੀ ਕਿਹਾ ਬਹੁਤ ਵਾਰ ਸਰਪੰਚਾਂ ਨੂੰ ਕਿਹਾ, ਦੋ ਤਿੰਨ ਸਰਪੰਚ ਬਦਲ ਗਏ, ਉਹਨਾਂ ਨੂੰ ਕਿਹਾ ਸੀ ਕਿ ਕਰ ਦਿਓ, ਪਰ ਭਾਜੀ ਉਹੀ ਗੱਲ ਕਹਿੰਦੇ ਕਿ ਸਾਡੇ ਵੱਸ 'ਚ ਕੁਛ ਨਹੀਂ ਆ, ਅਸੀਂ ਮਤਲਬ ਕਿਹਨੂੰ ਕਿਹਨੂੰ ਕਰਵਾ ਕੇ ਦਈਏ। ਇਹੀ ਉਹਨਾਂ ਦਾ ਜਵਾਬ ਹੁੰਦਾ ਸੀ ਅੱਗੋਂ, ਉਹਨਾਂ ਸਾਡੀ ਕੋਈ ਨਹੀਂ ਸੁਣੀ ਭਾਜੀ।
ਯੂਨਸ ਜੀ, ਤੁਹਾਡੇ ਜੇ ਮੈਂ ਮਸੀਹ ਭਾਈਚਾਰੇ ਦੀ ਗੱਲ ਕਰਾਂ, ਉਹਨਾਂ ਵੱਲੋਂ ਬੜੇ ਵੱਡੇ ਪੱਧਰ 'ਤੇ ਪ੍ਰਚਾਰ ਕੀਤਾ ਜਾਂਦਾ ਹੈ ਕਿ ਅਸੀਂ ਗਰੀਬ ਦੀਨ ਦੁਖੀਆਂ ਦੀ ਮਦਦ ਕਰਦੇ ਹਾਂ, ਜਿਹੜੇ ਲੋਕ ਥੱਲੇ ਡਿੱਗੇ ਨੇ ਉਹਨਾਂ ਨੂੰ ਉੱਚੇ ਚੁੱਕਣ ਦੀ ਕੋਸ਼ਿਸ਼ ਕਰਦੇ ਹਾਂ। ਕੀ ਤੁਸੀਂ ਆਪਣੇ ਭਾਈਚਾਰੇ ਨਾਲ ਕਦੀ ਕੰਟੈਕਟ ਨਹੀਂ ਕੀਤਾ ਕਿ ਉਹਨਾਂ ਵੱਲੋਂ ਕੋਈ ਤੁਹਾਨੂੰ ਆਰਥਿਕ ਮਦਦ ਮਿਲੇ, ਤੁਹਾਡਾ ਕੋਈ ਕਾਰੋਬਾਰ ਚੱਲੇ ਜਾਂ ਤੁਹਾਡੇ ਇਸ ਪਰਿਵਾਰ ਦੀ ਛੱਤ ਹੀ ਪੈ ਜੇ?
ਭਾਜੀ ਕੀਤਾ ਸੀ ਕੰਟੈਕਟ, ਮਤਲਬ ਅੰਕਲ ਨਰੂਲਾ ਮਿਨਿਸਟਰੀ ਦੇ ਨਾਲ। ਉਹਨਾਂ ਨੇ ਮਤਲਬ ਲਾ ਲਓ ਜੂਨ ਜੁਲਾਈ 'ਚ ਜਦੋਂ ਕੀਤਾ ਸੀ ਉਹਨਾਂ ਨੇ ਅਲਾਊਡ, ਉਦੋਂ ਮੈਂ ਵੀ ਆਪਣੇ ਘਰ ਦੀਆਂ ਵੀਡੀਓ ਵੂਡੀਓ ਬਣਾ ਕੇ ਪਾਈਆਂ ਸੀ, ਪਰ ਉਹਨਾਂ ਵੱਲੋਂ ਕੋਈ ਰਿਸਪੋਂਸ ਨਹੀਂ ਆਇਆ।
ਜੋ ਅੰਕਲ ਨਰੂਲਾ ਬਾਰੇ ਅਸੀਂ ਸੁਣਿਆ, ਜੋ ਖਬਰਾਂ ਰਾਹੀਂ ਆਉਂਦਾ ਕਿ ਮਦਦ ਕਾਫੀ ਕਰਦੇ ਆ, ਅੱਜ ਇੱਕ ਵਾਰੀ ਫੇਰ ਸਾਡੇ ਚੈਨਲ ਦੇ ਜ਼ਰੀਏ ਤੁਸੀਂ ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ? ਹੋ ਸਕਦਾ ਤੁਹਾਡੀ ਜਿਹੜੀ ਅਪੀਲ ਲਿਖਤੀ ਰੂਪ 'ਚ ਗਈ ਹੈ ਉਹਨਾਂ ਤੱਕ ਨਾ ਪਹੁੰਚੀ ਹੋਵੇ, ਕਿਉਂਕਿ ਕਈ ਵਾਰੀ ਹੁੰਦਾ ਕਿ ਥੱਲੇ ਥੱਲੇ ਪੱਧਰ 'ਤੇ ਉਹ ਸਾਰੀਆਂ ਲਿਖਤੀ ਗੱਲਾਂ ਰਹਿ ਜਾਂਦੀਆਂ। ਅੱਜ ਇੱਕ ਵਾਰੀ ਫੇਰ ਉਹਨਾਂ ਨੂੰ ਇੱਕ ਵਾਰੀ ਆਪਣੇ ਪਰਿਵਾਰ ਵੱਲੋਂ ਗੁਹਾਰ ਲਗਾਓਗੇ ਕਿ ਤੁਹਾਡੀ ਮਦਦ ਕੀਤੀ ਜਾਵੇ?
ਭਾਜੀ ਮੈਂ ਇਹੀ ਗੁਹਾਰ ਕਰਦਾ ਕਿ ਮੈਨੂੰ ਥੋੜ੍ਹਾ ਬਹੁਤਾ ਕੋਈ ਕੰਮ ਕਾਰ ਖੋਲ੍ਹ ਕੇ ਦਿੱਤਾ ਜਾਵੇ ਔਰ ਮੇਰੇ ਘਰ ਦੇ ਹਾਲਾਤ ਬਦਲੇ ਜਾਣ, ਮੇਰੇ ਘਰ ਨੂੰ ਬਦਲਿਆ ਜਾਵੇ। ਬਹੁਤ ਮਾੜੇ ਹਾਲਾਤ ਆ। ਮੈਂ ਅੰਕਲ ਨਰੂਲਾ ਜੀ ਨੂੰ ਇਹੀ ਅਪੀਲ ਕਰਦਾ ਕਿ ਜਿਸ ਤਰ੍ਹਾਂ ਉਹਨਾਂ ਨੇ ਹੋਰਨਾਂ ਦੂਜਿਆਂ ਦੀ ਵੀ ਹੈਲਪ ਕੀਤੀ, ਮੇਰੀ ਵੀ ਮਦਦ ਕਰਨ।
ਫਿਰ ਤੁਹਾਡੀ ਪਤਨੀ ਜਦੋਂ ਸੁਣਦੀ ਨਹੀਂ ਹੈ, ਬੋਲਦੀ ਨਹੀਂ ਹੈ, ਘਰ ਦਾ ਕੰਮ ਕਾਰ ਕਰ ਲੈਂਦੀ ਹੈ, ਫਿਰ ਕੋਈ ਤੁਸੀਂ ਗੱਲ ਕੋਈ ਕਹਿਣੀ ਹੁੰਦੀ ਹੈ, ਫਿਰ ਕਿੱਦਾਂ ਸਮਝਾਉਂਦੇ ਹੋ? ਕਿਉਂਕਿ ਸੁਣ ਨਹੀਂ ਸਕਦੇ, ਬੋਲ ਨਹੀਂ ਸਕਦੇ, ਫਿਰ ਕਿੱਦਾਂ ਤੁਸੀਂ ਸਮਝਾਉਂਦੇ ਆਪਣੀ ਪਤਨੀ ਨੂੰ?
ਭਾਜੀ ਉਹਨੂੰ ਫਿਰ ਮਤਲਬ ਇਸ਼ਾਰਿਆਂ ਨਾਲ ਸਮਝਾ ਦੇਈਦਾ, ਜੇ ਹੱਥ ਲਾ ਕੇ ਉਹਨੂੰ ਬੁਲਾ ਲਈਦਾ ਵਾ, ਮਤਲਬ ਜਿਸ ਤਰ੍ਹਾਂ ਜ਼ਰੂਰਤ ਹੋਵੇ ਉਹਨੂੰ, ਜਿਸ ਤਰ੍ਹਾਂ ਬੱਚੇ ਨੂੰ ਕਹਿ ਦੇਈਦਾ ਕਿ ਬੁਲਾ ਦੇ ਮੰਮਾ ਨੂੰ, ਫਿਰ ਉਹ ਬੁਲਾ ਦਿੰਦੇ ਆ। ਫਿਰ ਉਹਨਾਂ ਨੂੰ ਦੱਸ ਦੇਈਦਾ ਕਿ ਆਹ ਚੀਜ਼ ਦੀ ਜ਼ਰੂਰਤ ਆ, ਆਹ ਚੀਜ਼ ਕੰਮ ਕਰਦੇ।
ਇੱਕ ਬੇਟਾ ਇੱਕ ਬੇਟੀ ਹੈ, ਪੜ੍ਹਦੇ ਨੇ ਦੋਨੋਂ? ਕਿੰਨੀ ਕਿੰਨੀ ਉਮਰ ਦੇ ਨੇ?
ਭਾਜੀ ਬੇਟੀ ਜਾਂਦੀ ਆ ਸਰਕਾਰੀ, ਚਾਰ ਸਾਲ ਦੀ ਹਲੇ ਛੋਟੀ ਕਲਾਸ 'ਚ ਜਾਂਦੀ ਹੈ, ਬੇਟਾ ਦੋ ਸਾਲ ਦਾ ਬੈਠਾ ਲਾਗੇ।
ਕਿਹੜਾ ਕਾਰੋਬਾਰ ਕਰਨਾ ਚਾਹੋਗੇ ਜੇ ਤੁਹਾਡੀ ਕੋਈ ਮਦਦ ਕਰਦਾ ਹੈ? ਚੈਨਲ ਦੇ ਜ਼ਰੀਏ ਬਹੁਤ ਸਾਰੇ ਦਾਨੀ ਸੱਜਣ, ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ, ਬਹੁਤ ਸਾਰੇ ਐਸੇ ਜੋ ਦੁੱਖ ਜਾਣਦੇ ਨੇ ਲੋਕਾਂ ਦਾ, ਉਹ ਮਦਦ ਕਰਨਾ ਚਾਹਣਗੇ। ਕੀ ਕਾਰੋਬਾਰ ਕਰਨਾ ਚਾਹੁੰਦੇ ਹੋ ਤਾਂ ਕਿ ਲੋਕ ਤੁਹਾਡੇ ਤੱਕ ਸੰਪਰਕ ਕਰਨ, ਖਾਸ ਕਰਕੇ ਮਕਾਨ ਪਾਉਣ ਬਾਰੇ ਵੀ?
ਭਾਜੀ, ਕੋਈ ਵੀ ਮਤਲਬ ਕਾਰੋਬਾਰ ਜਿਹੜਾ ਬੈਠ ਕੇ ਕੀਤਾ ਜਾਵੇ, ਮੈਨੂੰ ਖੋਲ੍ਹਿਆ ਜਾਵੇ ਮੇਰਾ, ਜਿਹੜਾ ਮੈਂ ਬੈਠ ਕੇ ਚਲੋ ਕਰ ਸਕਾਂ। ਤੁਰਨ ਫਿਰਨ ਵਾਲਾ, ਜੋੜ ਵਾਲਾ ਕੰਮ, ਕੋਈ ਦਿਹਾੜੀ ਵਾਲਾ ਕੰਮ ਤਾਂ ਹੁਣ ਭਾਜੀ ਮੇਰੇ ਕੋਲ ਬਹੁਤ ਔਖਾ, ਮੁਸ਼ਕਿਲ ਆ। ਔਰ ਮੇਰੇ ਕਮਰਿਆਂ ਦੇ ਵੀ ਹਾਲਾਤ ਬਹੁਤ ਮਾੜੇ ਆ, ਇਹਨਾਂ ਨੂੰ ਵੀ ਮੇਰੀ ਹੈਲਪ ਕੀਤੀ ਜਾਵੇ ਤਾਂ ਕਿ ਮੇਰੇ ਕਮਰੇ ਬਣ ਜਾਣ।
ਯੂਨਸ ਜੀ, ਬੱਚਿਆਂ ਵਾਸਤੇ ਕੀ ਸੁਪਨੇ ਹੈ? ਇੱਕ ਪਿਤਾ ਬਹੁਤ ਕੁਝ ਸੋਚਦਾ ਹੈ ਕਿ ਮੈਂ ਆਹ ਵੀ ਐਫਰਟ ਕਰਾਂ, ਆਹ ਵੀ ਕਰਾਂ। ਚਲੋ ਉਹ ਤੇ ਅੱਗੇ ਪ੍ਰਮਾਤਮਾ ਦੇ ਹੱਥ ਵੱਸ ਹੈ, ਪਰ ਬੱਚਿਆਂ ਵਾਸਤੇ ਕੀ ਸੁਪਨੇ ਵੇਖੇ, ਕੀ ਬਣਾਉਣਾ ਚਾਹੁੰਦੇ ਹੋ ਬੇਟੇ ਨੂੰ ਤੇ ਬੇਟੀ ਨੂੰ ਕੀ ਬਣਾਉਣਾ ਚਾਹੁੰਦੇ ਹੋ?
ਭਾਜੀ, ਬੱਚਿਆਂ ਨੂੰ ਤਾਂ ਇਹੀ ਸੋਚਿਆ ਕਿ ਚਲੋ ਥੋੜ੍ਹਾ ਕੰਮਕਾਰ ਕੋਈ ਠੀਕ ਹੁੰਦਾ ਤਾਂ ਥੋੜ੍ਹਾ ਚੰਗੇ ਸਕੂਲ ਪੜ੍ਹਾਉਂਦੇ ਲਿਖਾਉਂਦੇ ਅਤੇ ਚਲੋ ਕੋਈ ਇਹਨਾਂ ਨੂੰ ਜੋਬ ਵਗੈਰਾ ਮਿਲ ਜਾਂਦੀ, ਥੋੜ੍ਹਾ ਕੋਰਸ ਕਰ ਕਰ ਲੈਂਦੇ ਕੋਈ। ਚਲੋ ਅੱਗੇ ਖੁਦਾ ਦੀ, ਪਰਮਾਤਮਾ ਦੀ ਮਰਜ਼ੀ ਆ, ਕੀ ਚਾਹੁੰਦਾ ਪਰਮਾਤਮਾ। ਅਤੇ ਕੰਮ ਕਾਰ 'ਤੇ ਭਾਜੀ ਸਭ ਡਿਪੈਂਡ ਆ।
ਯੂਨਸ ਜੀ, ਆਪਣਾ ਕੋਈ ਮੋਬਾਈਲ ਨੰਬਰ ਜਿੰਨਾ ਲੋਕ ਦਾਨੀ ਸੱਜਣ ਜਾਂ ਸਮਾਜ ਸੇਵੀ ਸੰਸਥਾਵਾਂ ਡਾਇਰੈਕਟ ਤੁਹਾਡੇ ਨਾਲ ਸੰਪਰਕ ਕਰ ਸਕਣ, ਦੋ ਵਾਰ ਆਪਣਾ ਕੋਈ ਫੋਨ ਨੰਬਰ ਬੋਲ ਦਿਓ ਜਿਹੜਾ ਤੁਸੀਂ ਆਪਣੇ ਕੋਲ ਰੱਖਦੇ ਹੋ।
ਸਤਾਸੀ ਦੋ ਉਣਾਨਵੇਂ ਗਿਆਰਾਂ ਦੋ ਅਠਾਈ, ਸਤਾਸੀ ਦੋ ਉਣਾਨਵੇਂ ਗਿਆਰਾਂ ਦੋ ਅਠਾਈ।
ਇਹ ਸੀ ਜੀ ਇੱਕ ਮਜਬੂਰ ਪਿਤਾ। ਤੁਸੀਂ ਸੁਣਿਆ ਕਿ ਖੁਦ ਮਜਬੂਰ ਨੇ, ਕਾਰੋਬਾਰ ਨਹੀਂ ਕਰ ਸਕਦੇ, ਪਰ ਬੱਚਿਆਂ ਵਾਸਤੇ ਜਿੱਦਾਂ ਹਰੇਕ ਪਿਤਾ ਵੱਡੇ ਵੱਡੇ ਸੁਪਨੇ ਵੇਖਦਾ, ਉੱਦਾਂ ਇਸ ਜੋੜੇ ਦੇ ਵੀ ਵੱਡੇ ਸੁਪਨੇ ਹਨ ਕਿ ਸਾਡੀ ਜ਼ਿੰਦਗੀ ਜਿਸ ਤਰ੍ਹਾਂ ਗੁਜ਼ਰ ਰਹੀ ਹੈ ਵਧੀਆ ਹੈ, ਪਰਮਾਤਮਾ ਦੀ ਜੋ ਮਰਜ਼ੀ ਹੈ, ਪਰ ਸਾਡੇ ਜਿਹੜੇ ਧੀ ਪੁੱਤ ਨੇ ਉਹ ਵਧੀਆ ਪੜ੍ਹ ਲਿਖ ਜਾਣ ਅਤੇ ਵਧੀਆ ਕਾਰੋਬਾਰ 'ਤੇ ਸੈੱਟ ਹੋਣ। ਆਓ ਹੁਣ ਉਹਨਾਂ ਨਾਲ ਗੱਲਬਾਤ ਕਰਾਉਂਦੇ ਹਾਂ। ਇੱਥੇ ਕਿ ਵੀ ਵੱਡੀ ਮਿਸਾਲ ਹੈ ਕਿ ਜਿਹੜੇ ਲੋਕ ਧਰਮਾਂ ਦੇ ਨਾਂ 'ਤੇ ਫੁੱਟ ਪਾਉਂਦੇ ਹਨ ਕਿ ਕ੍ਰਿਸਚਨ ਭਾਈਚਾਰਾ ਵੱਖਰਾ ਹੈ, ਸਿੱਖ ਭਾਈਚਾਰਾ ਵੱਖਰਾ ਹੈ, ਮੁਸਲਮ ਭਾਈਚਾਰਾ ਵੱਖਰਾ ਹੈ ਜਾਂ ਹਿੰਦੂ ਸਮਾਜ ਵੱਖਰਾ ਹੈ, ਉਹਨਾਂ ਵਾਸਤੇ ਵੀ ਇੱਕ ਵੱਡੀ ਪ੍ਰੇਰਣਾ ਹੈ, ਕਿਉਂਕਿ ਜਿਹੜੇ ਇੱਥੇ ਲੈ ਕੇ ਆਏ ਹਨ ਉਹ ਇੱਕ ਐਸੀ ਸੰਸਥਾ ਚਲਾਉਂਦੇ ਹਨ ਜੋ ਕਿ ਸਿੱਖ ਕਮਿਊਨਿਟੀ ਨਾਲ ਸੰਬੰਧ ਰੱਖਦੀ ਹੈ। ਆਓ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਹੈ। ਆਪਣੀ ਸੰਸਥਾ ਦਾ ਨਾਂ ਦੱਸੋ, ਆਪਣਾ ਨਾਂ ਦੱਸੋ ਤੁਸੀਂ।
ਮੈਂ ਬਾਬਾ ਜਗੀਰ ਸਿੰਘ ਪਿੰਡ ਭਾਗੋਵਾਲ ਤੋਂ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਹਸਨਪੁਰ ਕਲਾਂ ਦਾ ਮੈਂਬਰ ਹਾਂ ਅਤੇ ਸਾਡੀ ਜੋ ਸੰਸਥਾ ਹੈ ਇਹ ਗਰੀਬਾਂ ਲੋੜਵੰਦਾਂ ਦੀ ਮਦਦ ਕਰਦੀ ਹੈ। ਅੱਜ ਅਸੀਂ ਇੱਕ ਗਰੀਬ ਲੋੜਵੰਦ ਪਰਿਵਾਰ ਦੇ ਘਰ ਪਿੰਡ ਸੈਦੋ ਮੁਬਾਰਕ ਅੰਮ੍ਰਿਤਸਰ ਰੋਡ 'ਤੇ ਪਹੁੰਚੇ ਹਾਂ। ਨਾਲ ਸਾਡੇ ਪਹੁੰਚੇ ਨੇ ਪ੍ਰੈਸ ਰਿਪੋਰਟਰ, ਜੋ ਕਿ ਇਹ ਵੀ ਗਰੀਬ ਲੋੜਵੰਦਾਂ ਪਰਿਵਾਰਾਂ ਦੀ ਸੇਵਾ ਕਰਦੇ ਨੇ। ਸੋ ਸਾਡੀ ਦਾਨੀ ਸੱਜਣਾ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇਹ ਜੋ ਗਰੀਬ ਪਰਿਵਾਰ ਤੁਸੀਂ ਦੇਖ ਰਹੇ ਜੇ, ਇਹਨਾਂ ਦੀ ਮਦਦ ਕੀਤੀ ਜਾਵੇ, ਇਹ ਵੀਰ ਨੂੰ ਕੋਈ ਕੰਮ ਖੋਲ੍ਹ ਕੇ ਦਿੱਤਾ ਜਾਵੇ ਤਾਂ ਕਿ ਅਪਾਹਜ ਹੋਣ ਦੇ ਕਾਰਨ ਆਪਣਾ ਬੈਠ ਕੇ ਕੰਮ ਕਰ ਸਕੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਦਾਸ ਬਾਬਾ ਜਗੀਰ ਸਿੰਘ, ਪਿੰਡ ਭਾਗੋਵਾਲ, ਸਰਬੱਤ ਦਾ ਭਲਾ ਸੇਵਾ ਸੁਸਾਇਟੀ ਹਸਨਪੁਰ ਕਲਾਂ ਦੇ ਮੈਂਬਰ ਵੱਲੋਂ।
ਬਾਬਾ ਜੀ, ਸਰਬੱਤ ਦਾ ਭਲਾ ਬਾਬੇ ਨਾਨਕ ਨੇ ਵੀ ਇਹੀ ਹੋਕਾ ਦਿੱਤਾ ਸੀ, ਪਰ ਹੁਣ ਕਈ ਲੋਕ ਧਰਮਾਂ ਦੇ ਨਾਂ ਤੇ ਫੁੱਟ ਪਾਉਂਦੇ ਆ, ਲੜਾਉਂਦੇ ਆ।
ਹਾਂਜੀ।
ਅੱਜ ਤੁਸੀਂ ਇੱਕ ਕ੍ਰਿਸਚਨ ਭਾਈਚਾਰਾ, ਮੈਂ ਇੱਥੇ ਭਾਈਚਾਰੇ ਦੀ ਗੱਲ ਨਹੀਂ ਕਰਾਂਗਾ, ਪਰ ਲੋਕ ਇਹ ਤੋਂ ਸਬਕ ਲੈਣਗੇ। ਇੱਕ ਕ੍ਰਿਸਚਨ ਵੀਰ ਹੈ ਜਿਹਦੀ ਸੇਵਾ, ਜਿਹਦੀ ਮਦਦ ਵਾਸਤੇ ਤੁਸੀਂ ਪਹੁੰਚੇ ਹੋ ਇੱਕ ਸਿੱਖ ਕਮਿਊਨਿਟੀ ਤੋਂ ਔਰ ਸਾਰਿਆਂ ਨੂੰ ਅਪੀਲ ਕਰ ਰਹੇ ਹੋ। ਕੀ ਕਹਿਣਾ ਚਾਹੁੰਦੇ ਜਿਹੜੇ ਲੋਕ ਅਜੇ ਵੀ ਧਰਮਾਂ ਦੇ ਨਾਂ ਤੇ ਸਾਡੇ 'ਚ ਫੁੱਟ ਪਾ ਕੇ ਲੜਾਉਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਬਹੁਤ ਮਾੜੀ ਗੱਲ ਹੈ ਜੀ ਜੋ ਧਰਮ ਦੇ ਨਾਂ 'ਤੇ ਲੜਾਉਂਦੇ ਨੇ। ਬਾਬੇ ਨਾਨਕ ਨੇ ਵੀ ਸਰਬੱਤ ਦਾ ਭਲਾ ਮੰਗਿਆ ਸੀ, ਅਸੀਂ ਵੀ ਸਰਬੱਤ ਦਾ ਭਲਾ ਮੰਗਦੇ ਹਾਂ। ਇਸ ਕਰਕੇ ਸਰਬੱਤ ਦੇ ਭਲੇ ਵਾਸਤੇ ਅਸੀਂ ਇਹਨਾਂ ਦੇ ਘਰ ਆਏ ਹਾਂ। ਸਾਡਾ ਸਾਰਾ ਸਾਰਿਆਂ ਦਾ ਧਰਮ ਸਾਂਝਾ, ਹਿੰਦੂ, ਸਿੱਖ, ਈਸਾਈ, ਅਸੀਂ ਸਾਰੇ ਹਾਂ ਭਾਈ ਭਾਈ। ਇਹ ਸਾਡੇ ਭਾਈ ਨੇ। ਇਹ ਜੋ ਈਸਾਈ ਧਰਮ ਆ, ਇਹ ਵੀ ਸਾਡੇ ਭਾਈ ਆ। ਹਿੰਦੂ ਵੀ ਭਾਈ ਨੇ ਅਤੇ ਮੁਸਲਮ ਵੀ ਭਾਈ ਨੇ ਅਤੇ ਸਿੱਖ ਵੀ ਆਪਸ ਵਿੱਚ ਭਾਈ ਭਾਈ ਨੇ। ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਰਹਿਣਾ ਚਾਹੀਦਾ। ਧਰਮਾਂ ਦੇ ਪਾੜੇ ਨਹੀਂ ਪਾਉਣੇ ਚਾਹੀਦੇ, ਧਰਮਾਂ ਦੀਆਂ ਵੰਡੀਆਂ ਨਹੀਂ ਪਾਉਣੀਆਂ ਚਾਹੀਦੀਆਂ। ਸੋ ਜੋ ਗੁਰੂ ਨਾਨਕ ਸਾਹਿਬ ਜੀ ਉਹ ਇੱਕ ਇੱਕ ਓੰਕਾਰ ਕਹਿ ਕੇ ਗਏ ਨੇ, ਉਸ ਇੱਕ ਓੰਕਾਰ ਦੇ ਉਪਦੇਸ਼ 'ਤੇ ਸਾਨੂੰ ਚੱਲਣਾ ਚਾਹੀਦਾ। ਉਹਨਾਂ ਨੇ ਵੀ ਇੱਕ ਹੀ ਕਿਹਾ ਅਤੇ ਸਾਰੇ ਧਰਮ ਹੀ ਇੱਕ ਨੇ। ਸੋ ਅੱਜ ਅਸੀਂ ਗਰੀਬ ਲੋੜਵੰਦ ਪਰਿਵਾਰ ਦੇ ਘਰ ਪਹੁੰਚੇ ਹਾਂ।
ਭਾਜੀ, ਕੀ ਕਹਿਣਾ ਚਾਹੋਗੇ? ਕੀ ਨਾਮ ਹੈ, ਪਰਿਵਾਰ ਬਾਰੇ ਕੀ ਕਹਿਣਾ ਚਾਹੋਗੇ, ਕੀ ਅਪੀਲ ਕਰਨਾ ਚਾਹੋਗੇ?
ਮੇਰਾ ਨਾਮ ਦਿਲਬਾਗ ਸਿੰਘ, ਪਿੰਡ ਕੋਟਲਾ ਸਰਫ। ਸਰਬੱਤ ਦਾ ਭਲਾ ਸੇਵਾ ਸੁਸਾਇਟੀ 'ਚ ਅਸੀਂ ਸਾਰੇ ਹੀ ਵੀਰ ਜੁੜੇ ਹਾਂ ਔਰ ਸਾਡੇ ਵੀਰ ਮਨਜੀਤ ਸਿੰਘ ਜੀ ਨੇ ਸਾਨੂੰ ਦੱਸਿਆ ਕਿ ਇਹ ਪਰਿਵਾਰ ਬਹੁਤ ਲੋੜਵੰਦ ਆ, ਕਿ ਤੁਸੀਂ ਉਹਨਾਂ ਦੇ ਘਰ ਜਾ ਕੇ ਔਰ ਪ੍ਰੈਸ ਰਿਪੋਰਟਰ ਆ ਰਹੇ ਆ, ਉਹਨਾਂ ਨਾਲ ਗੱਲਬਾਤ ਕਰੋ। ਔਰ ਇਹ ਵੀਰ ਹੈਂਡੀਕੈਪ ਹੈ, ਇਹਦਾ ਹੱਥ ਵੀ ਨਹੀਂ ਕੰਮ ਕਰਦਾ ਔਰ ਲੱਤ ਵੀ ਜਿਹੜੀ ਆ ਉਹਦੇ 'ਚ ਵੀ ਪਲੇਟਾਂ ਪਈਆਂ ਨੇ। ਅਤੇ ਸਾਰੇ ਵੀਰਾਂ ਗਾੜੀ ਬੇਨਤੀ ਇਹ ਆ ਕਿ ਪੰਜਾਬ ਗਾੜੀ ਕਿ ਤੁਸੀਂ ਇਸ ਵੀਰ ਦੀ ਹੈਲਪ ਕਰੋ ਔਰ ਇਹਦੇ ਵੀਰ ਦੇ ਕਮਰੇ ਜ਼ਰੂਰ ਤਿਆਰ ਕੀਤੇ ਜਾਣ। ਕਮਰੇ ਬਹੁਤ ਢੱਠੇ ਆ, ਤੁਸੀਂ ਸਾਤਾਂ ਵੇਖੀ ਵੇਖਣ ਹੀ ਡੇ ਜੇ। ਔਰ ਜਿਹੜੀ ਇਹਨਾਂ ਦੀ ਵਾਈਫ ਆ, ਇੱਕ ਬੋਲ ਵੀ ਨਹੀਂ ਸਕਦੀ ਔਰ ਇੱਕ ਸੁਣ ਵੀ ਨਹੀਂ ਸਕਦੀ ਔਰ ਦੋ ਬੱਚੇ ਨੇ, ਇੱਕ ਬੇਟਾ, ਇੱਕ ਬੇਟੀ। ਔਰ ਮਾਂ ਪਿਓ ਦੇ ਮੋਢਿਆਂ 'ਤੇ ਬੜੀ ਜ਼ਿੰਮੇਵਾਰੀ ਹੁੰਦੀ ਆ ਕਿ ਉਸ ਬੱਚੇ ਨੂੰ ਪੜ੍ਹਾਉਣਾ, ਲਿਖਾਉਣਾ ਅਤੇ ਮੋਢਿਆਂ ਤੋਂ ਉੱਚਾ ਦਿਖਾਉਣਾ। ਔਰ ਸਾਡੀ ਇਹ ਬੇਨਤੀ ਆ ਸਾਰੇ ਹੀ ਵੀਰਾਂ ਗਾੜੀ ਕਿ ਇਹਨਾਂ ਦੇ ਅੱਗੇ ਹੋ ਕੇ ਤੁਸੀਂ ਆਓ ਅਤੇ ਇਹਨਾਂ ਦੀ ਹੈਲਪ ਕਰੋ, ਇਹਨਾਂ ਦੇ ਕਮਰੇ ਤਿਆਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਦੀ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਜਿਹੜੇ ਸਾਨੂੰ ਇੱਥੇ ਲੈ ਕੇ ਹਨ, ਸਾਡੇ ਚੈਨਲ ਵੱਲੋਂ ਵੀ ਬੇਨਤੀ ਹੈ ਕਿ ਜੋ ਇਸ ਵੀਰ ਨੇ ਆਪਣਾ ਮੋਬਾਈਲ ਨੰਬਰ ਦਿੱਤਾ ਹੈ, ਉਸ ਤੇ ਤੁਸੀਂ ਡਾਇਰੈਕਟ ਇਸ ਪਰਿਵਾਰ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਸੈਦ ਮੁਬਾਰਕ, ਤੁਹਾਨੂੰ ਦੱਸ ਦਈਏ, ਬਟਾਲਾ ਤੋਂ ਅੰਮ੍ਰਿਤਸਰ ਜਾਂਦੇ ਆ ਬਾਈਪਾਸ ਦੇ ਉੱਪਰ ਹੀ ਪੈਂਦਾ ਹੈ। ਇਸ ਪਰਿਵਾਰ ਦੇ ਹਾਲਾਤ ਤੁਸੀਂ ਵੇਖੇ ਹੈ, ਖੁਦ ਤੁਸੀਂ ਪਰਿਵਾਰ ਨੂੰ ਮਿਲ ਸਕਦੇ ਹੋ। ਸਾਡੇ ਚੈਨਲ ਵੱਲੋਂ ਵੀ ਬੇਨਤੀ ਹੈ ਕਿ ਤੁਸੀਂ ਇਸ ਵੀਰ ਦੀ ਇੱਕੋ ਅਪੀਲ ਨੂੰ ਪ੍ਰਵਾਨ ਕਰੋ ਕਿ ਇਸ ਨੂੰ ਕੋਈ ਨਾ ਕੋਈ ਇਹੋ ਜਿਹਾ ਕਾਰੋਬਾਰ, ਕੋਈ ਕੰਮ ਖੋਲ੍ਹ ਕੇ ਦਿਓ, ਇਹਦੀ ਮਦਦ ਕਰੋ ਤਾਂ ਕਿ ਇਹ ਪਰਿਵਾਰ ਦਾ ਸਾਰੀ ਲਾਈਫ ਟਾਈਮ ਵਾਸਤੇ ਪਾਲਣ ਪੋਸ਼ਣ ਕਰੇ।